ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਗਾਇਕ ਜੱਸਾ ਸਿੰਘ ਸਰਦੂਲੇਵਾਲਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਆਪਾਂ ਧਾਰਮਿਕ ਗਾਣਾ ਲੈ ਕੇ ਆਏ ਹਾਂ ਅੱਜ ਛੋਟੇ ਸਾਹਿਬਜ਼ਾਦਿਆਂ ਦਾ। ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਪੇਸ਼ ਹੁੰਦੇ ਆ ਤੇ ਬੱਚੇ ਕੀ ਕਹਿੰਦੇ ਆ ਤੇ ਸੂਬਾ ਕੀ ਕਹਿੰਦਾ, ਗੀਤ ਰਾਹੀਂ ਸੁਣੋ। ਉਹ ਨਿੱਕੇ ਸਾਹਿਬਜ਼ਾਦੇ ਚੱਲੇ ਸੂਬੇ ਦੀ ਕਚਹਿਰੀ, ਨਿੱਕੇ ਸਾਹਿਬਜ਼ਾਦੇ ਗਏ ਸੂਬੇ ਦੀ ਕਚਹਿਰੀ। ਸੂਬਾ ਸਰਹੰਦ ਸੀ ਜਿਨ੍ਹਾਂ ਦਾ ਵੱਡਾ ਵੈਰੀ, ਸੂਬਾ ਸਰਹੰਦ ਸੀ ਜਿਨ੍ਹਾਂ ਦਾ ਵੱਡਾ ਵੈਰੀ। ਸੂਬਾ ਗੁੱਸੇ ਵਿੱਚ ਅੱਖਾਂ ਕੱਢੇ ਲਾਲ, ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਗੋਬਿੰਦ ਸਿੰਘ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਦਸਵੇਂ ਪਿਤਾ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਸੂਬਾ ਕਹਿੰਦਾ ਖੋਪਰੀ ਲਹਾ ਦੂੰ ਬੱਚਿਓ, ਤੁਹਾਨੂੰ ਨੀਹਾਂ ਚ ਚਿਣਾ ਦੂੰ ਬੱਚਿਓ। ਸੂਬਾ ਕਹਿੰਦਾ ਖੋਪਰੀ ਲਹਾ ਦੂੰ ਬੱਚਿਓ, ਨੀਹਾਂ ਵਿੱਚ ਤੁਸਾਂ ਨੂੰ ਚਿਣਾ ਦੂੰ ਬੱਚਿਓ। ਸੂਬਾ ਕਹਿੰਦਾ ਖੋਪਰੀ ਲਹਾ ਦੂੰ ਬੱਚਿਓ, ਨੀਹਾਂ ਵਿੱਚ ਤੁਸਾਂ ਨੂੰ ਚਿਣਾ ਦੂੰ ਬੱਚਿਓ। ਫਤਿਹ ਨੀ ਬੁਲਾਉਣੀ ਇੱਥੇ ਬੋਲਣੀ ਸਲਾਮ, ਫਤਿਹ ਨੀ ਬੁਲਾਉਣੀ ਇੱਥੇ ਬੋਲਣੀ ਸਲਾਮ, ਨਹੀਂ ਤਾਂ ਕਰ ਦੂੰ ਤੁਸਾਂ ਦਾ ਮੰਦਾ ਹਾਲ। ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਗੋਬਿੰਦ ਸਿੰਘ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਦਸਵੇਂ ਪਿਤਾ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਜੇ ਤਾਂ ਤੁਸੀਂ ਸਾਡੀ ਹੀ ਨਮਾਜ਼ ਪੜ੍ਹੋਗੇ, ਬੇਗਮਾਂ ਦੇ ਅੱਗੇ ਇੱਥੇ ਰਾਜ ਕਰੋਗੇ। ਜੇ ਤਾਂ ਤੁਸੀਂ ਸਾਡੀ ਹੀ ਨਮਾਜ਼ ਪੜ੍ਹੋਗੇ, ਬੇਗਮਾਂ ਦੇ ਅੱਗੇ ਇੱਥੇ ਰਾਜ ਕਰੋਗੇ। ਗੱਲ ਮੇਰੀ ਮੰਨੋ, ਗੰਨ ਸ਼ਗਨਾਂ ਦੇ ਬੰਨ੍ਹੋ, ਗੱਲ ਮੇਰੀ ਮੰਨੋ, ਗੰਨ ਸ਼ਗਨਾਂ ਦੇ ਬੰਨ੍ਹੋ, ਤੁਸੀਂ ਛੱਡ ਦਿਓ ਸਿੱਖੀ ਦਾ ਖਿਆਲ। ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਗੋਬਿੰਦ ਸਿੰਘ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਦਸਵੇਂ ਪਿਤਾ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਭਾਵੇਂ ਸਾਨੂੰ ਨੀਹਾਂ ਚ ਚਿਣਾ ਦੀਂ ਸੂਬਿਆ, ਬੰਦ ਬੰਦ ਸਾਡਾ ਕਟਵਾ ਦੀਂ ਸੂਬਿਆ। ਭਾਵੇਂ ਸਾਨੂੰ ਨੀਹਾਂ ਚ ਚਿਣਾ ਦੀਂ ਸੂਬਿਆ, ਬੰਦ ਬੰਦ ਸਾਡਾ ਕਟਵਾ ਦੀਂ ਸੂਬਿਆ। ਸਿੱਖ ਦੀ ਅਖੀਰ ਵਾਸੀਆਂ ਦਾ ਜਸਵੀਰ, ਸਿੱਖੀ ਦੀ ਅਖੀਰ ਵਾਸੀਆਂ ਦਾ ਜਸਵੀਰ, ਸਦਾ ਲਿਖਦਾ ਰਹੂੰ ਸਿੱਖੀ ਦਾ ਸਵਾਲ। ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਗੋਬਿੰਦ ਸਿੰਘ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ। ਗੁਰੂ ਦਸਵੇਂ ਪਿਤਾ ਦੇ ਲਾਲ ਸੂਬੇ ਕੋਲੋਂ ਨਹੀਂ ਸੀ ਡਰਦੇ।